ਮਕਾਨ ਢਾਹ ਦਿਓ। ਵੀ ਮਕਾਨ ਕਿਆ ਪਤਾ ਉਹਨਾਂ ਦੇ ਪੇਰੈਂਟਸ ਨੇ ਬਣਾਏ ਹੋਏ, ਨਿਆਣੇ ਵਿਗੜ ਕੇ ਤਾਂ ਥੋੜਾ ਤੁਸੀਂ ਜਾ ਕੇ ਮਕਾਨ ਢਾਹ ਦਿਓ। ਜੇ ਮਕਾਨ ਹੀ ਢਾਣੇ ਆ, ਤੁਸੀਂ ਆਪ ਹੀ ਡਿਸੀਜਨ ਲੈਣੇ, ਫਿਰ ਅਦਾਲਤਾਂ ਨੂੰ ਜੰਦੇ ਲਾ ਦਿਓ। ਜਿਹੜਾ ਚਿੱਟਾ ਇੰਨਾ ਤੁਸੀਂ ਇਕੱਠਾ ਕਰਦੇ ਹੋ, ਉਹਦਾ ਕਦੀ ਹਿਸਾਬ ਦਿੱਤਾ ਜਾਂਦਾ ਕਿੱਥੇ ਆ ਤੁਸੀਂ? ਉਹਦਾ ਕਿਸੇ ਤੇ ਵੀ ਤੁਸੀਂ ਕੁਝ ਵੀ ਕਰੀ ਜਾਓ, ਕਦੀ ਉਹਦੀ ਕੋਈ ਜਵਾਬਦੇਹੀ ਹੈ? ਕਿਉਂਕਿ ਹਰ ਜਗ੍ਹਾ ਚੰਗੇ ਬੰਦੇ ਤਾਂ ਮਾੜੇ ਬੰਦੇ ਆ। ਕੱਲੀ ਪੁਲਿਸ ਦੀ ਨਹੀਂ ਗੱਲ, ਆਹੀ ਬਿਜਲੀ ਬੋਰਡ ਦਾ ਹਾਲ ਆ, ਆਹੀ ਤੁਸੀਂ ਤਹਿਸੀਲਾਂ 'ਚ ਚੱਲ ਜਾਓ, ਆਹੀ ਕਿਤੇ ਐਮਸੀ 'ਚ ਚੱਲ ਜਾਓ, ਆ ਕਿਤੇ ਹੋਰ ਚੱਲ ਜਾਓ, ਸਾਰੀ ਜਗ੍ਹਾ ਹੀ ਆ। ਮੈਨੂੰ ਲੱਗਦਾ ਉਹ ਹਾਲਾਤ ਹੋਏ ਪਏ ਆ ਜਿਹੜੇ ਭ੍ਰਸ਼ਟ ਅਫਸਰ ਆ ਗੁਰਦੁਆਰੇ ਮੰਦਰਾਂ 'ਚ ਮੱਥਾ ਟੇਕ ਕੇ ਸਵੇਰੇ ਆ ਸੋਚਦੇ ਆ ਕਿ ਅੱਜ ਲੁੱਟਣਾ ਕਿੰਨਾ ਪੰਜਾਬੀਆਂ ਨੂੰ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਮੈਂ ਕਿਤੇ ਟਾਈਮ ਫਾਊਂਡਰ ਮੈਂਬਰ ਰਿਹਾ ਜੀ ਆਪ ਦਾ, ਅਸੀਂ ਮੈਂ ਮਿਨੋਰਟੀ ਕਮਿਸ਼ਨ ਦਿੱਲੀ 'ਚ ਵੀ ਰਿਹਾ ਇਹਨਾਂ ਦੀ। ਬਟ ਕਿਆ ਹਾਲਾਤ ਐਦਾਂ ਸੀ ਕਿ ਪੰਜਾਬ ਸੁਧਰੂਗਾ, ਅਸੀਂ ਇਹਨਾਂ ਲਈ ਕੰਮ ਕਰਿਆ ਕਿ ਪੰਜਾਬ ਸੁਧਰੂਗਾ, ਕਹਿੰਦੇ ਹਰ ਬੰਦਾ ਸਾਡਾ ਸੀਐਮ ਆ। ਜਦ ਜਿੱਤ ਗਏ ਤਾਂ ਇਹਨਾਂ ਦੇ ਹਾਲ ਉਹੀ ਆ। ਦੂਸਰੀ ਗੱਲ ਮੈਂ ਇੱਕ ਹੋਰ ਪੁੱਛਣਾ ਚਾਹੁੰਦਾ, ਭਗਤ ਸਿੰਘ ਦੀ ਫੋਟੋ ਲਾਈ ਹੋਆ, ਕਦੀ ਨਵੇਂ ਸ਼ਹਿਰ ਦੇ ਹਾਲਾਤ ਤੇ ਦੇਖਣਾ ਹੈ ਜਾ ਕੇ, ਜਿਹੜੀ ਆ ਸੁਖਬੀਰ ਬਾਦਲ ਨੂੰ ਜਦ ਕੈਪਟਨ ਨੂੰ ਗੱਲਾਂ ਕਰਦੇ ਉਹ ਤੇ ਤਾਂ ਉੱਪਰ ਲੰਘੇ ਹੋ। ਆਹ ਸਾਡੇ ਬਣਾਇਓ ਸੀ, ਸਾਡੇ ਬਣਾਇਓ ਸੀਐਮ ਆ, ਅਸੀਂ ਅਸੀਂ ਪਾਰਟੀਆਂ ਲਈ ਕੰਮ ਕਰਿਆ, ਇਹਨਾਂ ਦੇ ਕਾਰਨ ਦਿੱਲੀ ਹਾਰੀ ਆ। ਤਾਂ ਪਿੱਛੇ ਜੋ ਅਪੀਲ ਕਰੇ ਕਿ ਗੁਰਦੁਆਰੇ ਮੰਦਰਾਂ ਦੀ ਜਿਹੜੀ ਗੋਲਕਾਂ ਆ, ਮਸੀਤਾ ਚਰਚਾਂ ਦੀਆਂ, ਉਹ ਚੋਂ ਵੀ ਪੰਜਾਹ ਪਰਸੈਂਟ ਪੈਸਾ ਇਹਨਾਂ ਦੇ ਘਰ ਪਹੁੰਚਾਇਆ ਜਾਏ। ਚੱਪੇ ਚੱਪੇ ਚੌਂਕਾਂ ਤੇ ਡੋਨੇਸ਼ਨ ਬਾਕਸ ਰੱਖੇ ਜਾਏ, ਉਹਦੇ ਬਾਅਦ ਇਕੱਠਾ ਕਰਕੇ ਇਹਨਾਂ ਦੇ ਘਰਾਂ ਦੇ ਕਿ ਕਿੰਨੇ ਹੀ ਤੁਹਾਡੀ ਹਵਸ ਪੂਰੀ ਹੋਊਗੀ। ਨਾ ਸੇਫਟੀ ਦੇ ਰਿਹਾ, ਨਾ ਸਿਕਿਉਰਿਟੀ ਦੇ ਰਿਹਾ, ਨਾ ਜੌਬ ਗਰੰਟੀ ਦੇ ਰਿਹਾ, ਨਾ ਮੈਡੀਕਲ ਫੈਸਿਲਿਟੀ ਦੇ ਰਿਹਾ। ਦੇ ਕੇ ਰਹੇ ਆ ਤੁਸੀਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਇੰਜੀਨੀਅਰ ਦਲਜੀਤ ਸਿੰਘ ਸੈਣੀ ਆ, ਮੈਂ ਭਾਰਤੀ ਜਵਾਨ ਕਿਸਾਨ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਆ। ਤਾਂ
ਕਿਸ ਕਿਸ ਤਰ੍ਹਾਂ ਦੇਖਦੇ ਹੋ ਜੀ ਕਰਨਲ ਸਾਹਿਬ ਵਾਲੇ ਮਸਲੇ ਨੂੰ?
ਦੇਖੋ, ਕਰਨਲ ਸਾਹਿਬ ਵਾਲੇ ਮਸਲਿਆਂ ਨੂੰ ਅਸੀਂ ਉਹ ਦੇਖਦੇ ਹਾਂ ਕਿ ਜਿੱਦਾਂ ਚੁਰਾਸੀ ਤੋਂ ਪਚਾਨਵੇਂ ਤੱਕ ਦਾ ਦੌਰ ਰਿਹਾ, ਇੰਨਾ ਪੰਜਾਬ ਦਾ ਮੁੰਡਾ ਯੰਗ ਬਲੱਡ ਮਾਰਤਾ ਗਿਆ, ਉਹੀ ਹਾਲਾਤ ਹੁਣ ਦੁਬਾਰਾ ਪੈਦਾ ਹੋਣ ਲੱਗ ਪਏ। ਜਿਹੜੇ ਹੁਣ ਕਹਿੰਦੇ ਇਨਕਾਊਂਟਰ ਕਰ ਦਿਓ, ਮਕਾਨ ਢਾਹ ਦਿਓ। ਵੀ ਮਕਾਨ ਕਿਆ ਪਤਾ ਉਹਨਾਂ ਦੇ ਪੇਰੈਂਟਸ ਨੇ ਬਣਾਏ ਹੋਏ, ਨਿਆਣੇ ਵਿਗੜ ਕੇ ਤਾਂ ਥੋੜਾ ਤੁਸੀਂ ਜਾ ਕੇ ਮਕਾਨ ਢਾਹ ਦਿਓ। ਜੇ ਮਕਾਨ ਹੀ ਢਾਣੇ ਆ, ਤੁਸੀਂ ਆਪ ਹੀ ਡਿਸੀਜਨ ਲੈਣੇ, ਫਿਰ ਅਦਾਲਤਾਂ ਨੂੰ ਜੰਦੇ ਲਾ ਦਿਓ। ਬਾਕੀ ਜਿਹੜੇ ਬੰਦਿਆਂ ਨੂੰ ਤੁਸੀਂ ਕਦੇ ਕਿਸੇ ਦਾ ਇਨਕਾਊਂਟਰ ਕਰੀ ਜਾਂਦੇ, ਕਦੇ ਕਿਸੇ ਦਾ, ਉਹਦੀ ਜਵਾਬਦੇਹੀ ਤਾਂ ਕੋਈ ਤੈਅ ਹੋਵੇ ਨਾ ਜੀ, ਕਿ ਕੋਈ ਉਹਦੇ ਵੀ ਤਾਂ ਪੱਖ ਲਿਆ ਜਾਵੇ ਵੀ ਉਹ ਵਾਕਈ ਸੀਗਾ ਕਿ ਨਹੀਂ। ਜਿਹੜਾ ਚਿੱਟਾ ਇੰਨਾ ਤੁਸੀਂ ਇਕੱਠਾ ਕਰਦੇ ਹੋ, ਉਹਦਾ ਕਦੀ ਹਿਸਾਬ ਦਿੱਤਾ ਜਾਂਦਾ ਕਿੱਥੇ ਆ ਤੁਸੀਂ? ਉਹਦਾ ਕਿਸੇ ਤੇ ਵੀ ਤੁਸੀਂ ਕੁਝ ਵੀ ਕਰੀ ਜਾਓ, ਕਦੀ ਉਹਦੀ ਕੋਈ ਜਵਾਬਦੇਹੀ ਹੈ? ਜਦ ਤੱਕ ਪੰਜਾਬ ਦੇ ਵਿੱਚ ਜਿਹੜੇ ਗੌਰਮੈਂਟ EMPLOYEE ਆ, ਇਕੱਲੇ ਪੁਲਿਸ ਦੀ ਨਹੀਂ ਗੱਲ, ਕਿਉਂਕਿ ਹਰ ਜਗ੍ਹਾ ਚੰਗੇ ਬੰਦੇ ਤਾਂ ਮਾੜੇ ਬੰਦੇ ਆ। ਇਕੱਲੀ ਪੁਲਿਸ ਦੀ ਨਹੀਂ ਗੱਲ, ਆਹੀ ਬਿਜਲੀ ਬੋਰਡ ਦਾ ਹਾਲ ਆ, ਆਹੀ ਤੁਸੀਂ ਤਹਿਸੀਲਾਂ 'ਚ ਚੱਲ ਜਾਓ, ਆਹੀ ਕਿਤੇ ਐਮਸੀ 'ਚ ਚੱਲ ਜਾਓ, ਆ ਕਿਤੇ ਹੋਰ ਚੱਲ ਜਾਓ, ਸਾਰੀ ਜਗ੍ਹਾ ਹੀ ਆ। ਮੈਨੂੰ ਲੱਗਦਾ ਉਹ ਹਾਲਾਤ ਹੋਏ ਪਏ ਆ ਜਿਹੜੇ ਭ੍ਰਸ਼ਟ ਅਫਸਰ ਆ ਗੁਰਦੁਆਰੇ ਮੰਦਰਾਂ 'ਚ ਮੱਥਾ ਟੇਕ ਕੇ ਸਵੇਰੇ ਆ ਸੋਚਦੇ ਆ ਕਿ ਅੱਜ ਲੁੱਟਣਾ ਕਿੰਨਾ ਪੰਜਾਬੀਆਂ ਨੂੰ। ਆਹ ਹਾਲਾਤ ਹੋ ਚੁੱਕੇ ਆ ਜੀ ਪੰਜਾਬ ਦੇ। ਔਰ ਨਿਆਂ ਮੰਗਣ ਜਾਓ ਤਾਂ ਨਿਆਂ ਤਾਂ ਫਿਰ ਬਾਹਰ ਹੀ ਨਹੀਂ ਆ ਰਹੇ ਆ। ਤੁਸੀਂ ਕਦੇ ਇਹਨਾਂ ਦੇ ਬਾਰੇ ਸੋਚਣਾ, ਤਨਖਾਹਾਂ ਕਿੰਨੀਆਂ ਹੁਣ ਇਹਨਾਂ ਨੇ ਇੰਨੇ ਸਲਤਨਤਾਂ ਖੜੀਆਂ ਕਰ ਲਈਆਂ, ਟੌਪ ਟੌਪ ਦੀਆਂ ਗੱਡੀਆਂ ਆ ਇਹਨਾਂ ਕੋਲ, ਤਾਂ ਦੁਖੀ ਕਰਦੇ ਆ ਜਾਂ ਬੰਦੇ ਕਿੱਥੋਂ ਆਂਦਾ ਪੈਸਾ ਇਹਨਾਂ ਨੂੰ, ਕੋਈ ਪੁੱਛਦਾ ਇਹਨਾਂ ਤੋਂ? ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਮੈਂ ਕਿਤੇ ਟਾਈਮ ਫਾਊਂਡਰ ਮੈਂਬਰ ਰਿਹਾ ਜੀ ਆਪ ਦਾ, ਅਸੀਂ ਮੈਂ ਮਿਨੋਰਟੀ ਕਮਿਸ਼ਨ ਦਿੱਲੀ 'ਚ ਵੀ ਰਿਹਾ ਇਹਨਾਂ ਦੀ, ਬਟ ਕਿਆ ਹਾਲਾਤ ਐਦਾਂ ਸੀ ਕਿ ਪੰਜਾਬ ਸੁਧਰੂਗਾ, ਅਸੀਂ ਇਹਨਾਂ ਲਈ ਕੰਮ ਕਰਿਆ ਕਿ ਪੰਜਾਬ ਸੁਧਰੂਗਾ। ਕਹਿੰਦੇ ਹਰ ਬੰਦਾ ਸਾਡਾ ਸੀਐਮ ਆ, ਜਦ ਜਿੱਤ ਗਏ ਤੇ ਇਹਨਾਂ ਦੇ ਹਾਲ ਉਹੀ ਆ। ਆਹ ਦੱਸਣ ਆਪਣੀ ਅਚੀਵਮੈਂਟ। ਦੂਸਰੀ ਗੱਲ ਮੈਂ ਇੱਕ ਹੋਰ ਪੁੱਛਣਾ ਚਾਹੁੰਦਾ, ਭਗਤ ਸਿੰਘ ਦੀ ਫੋਟੋ ਲਾਈ ਹੋਆ, ਕਦੀ ਨਵੇਂ ਸ਼ਹਿਰ ਦੇ ਹਾਲਾਤ ਤੇ ਦੇਖਣਾ ਹੈ ਜਾ ਕੇ। ਨਵੇਂ ਸ਼ਹਿਰ ਤੋਂ ਅੱਜ ਤੱਕ ਟ੍ਰੇਨ ਸਿੱਧੀ ਦਿੱਲੀ ਤੱਕ ਨਹੀਂ ਜਾਂਦੀ। ਨਵੇਂ ਸ਼ਹਿਰਾਂ ਦੇ ਕੋਈ ਡਬਲ ਰੋਡਾਂ ਦੇ ਹਾਲ ਦੇਖਣਾ, ਟੁੱਟੀਆਂ ਹੋਈਆਂ ਰੋਡਾਂ। ਕੋਈ ਇਹਨਾਂ ਨੇ ਉੱਤੇ ਤਿੰਨ ਸਾਲਾਂ ਦੇ ਨਾਲ ਹਸਪੀਟਲ ਅਨਾਉਂਸ ਕੀਤਾ ਹੋਵੇ।
ਅੱਜ ਵੀ ਗਏ ਨੇ ਜੀ ਖਟਕੜ ਕਲਾਂ ਭਗਵੰਤ ਮਾਨ ਸਾਹਿਬ।
ਅੱਜ ਵੀ ਕਹੇ ਗਏ ਇਹਨਾਂ ਨੂੰ ਕਹੋ ਜੇ ਆਲੇ ਦੁਆਲੇ ਜਿਹੜੀ ਆਪਣੇ ਕਾਲੇ ਸ਼ੀਸ਼ਿਆਂ ਵਾਲੀ ਗੱਡੀਆਂ ਤੋਂ ਥੱਲੇ ਉਤਰ ਕੇ ਤਾਂ ਦੇਖ ਲਓ, ਜਿਹੜੀ ਆ ਸੁਖਬੀਰ ਬਾਦਲ ਨੂੰ ਜਦ ਕੈਪਟਨ ਨੂੰ ਗੱਲਾਂ ਕਰਦੇ ਉੱਤੇ ਤਾਂ ਉੱਪਰ ਲੰਘੇ ਹੋ। ਆਹ ਸਾਡੇ ਬਣਾਇਓ ਸੀ, ਸਾਡੇ ਬਣਾਇਓ ਸੀਐਮ ਆ। ਅਸੀਂ ਅਸੀਂ ਪਾਰਟੀਆਂ ਲਈ ਕੰਮ ਕਰਿਆ, ਇਹਨਾਂ ਦੇ ਕਾਰਨ ਦਿੱਲੀ ਹਾਰੀ ਆ, ਇਹਨਾਂ ਦੀਆਂ ਕਮੀਆਂ ਕਰਕੇ ਦਿੱਲੀ ਹਾਰੀ ਆ। ਪਰ ਮੈਂ ਮਾਨ ਸਾਹਿਬ ਨੂੰ ਦੁਬਾਰਾ ਫੇਰ ਕਹੂੰਗਾ, ਨਵੇਂ ਸ਼ਹਿਰ ਤੋਂ ਕੋਈ ਟ੍ਰੇਨ ਦਿੱਲੀ ਸੇ ਡਾਇਰੈਕਟ ਨਹੀਂ ਆ, ਕੋਈ ਹਸਪੀਟਲ ਨਹੀਂ ਇਹਨਾਂ ਨੇ ਤਿੰਨ ਸਾਲ ਦੇ ਨੇ ਬਣਾਇਆ, ਕੋਈ ਯੂਨੀਵਰਸਿਟੀ ਨਹੀਂ, ਕੋਈ ਇੰਡਸਟਰੀ ਨਹੀਂ ਬਣਾਈ ਜਿਹੜੇ ਲੋਕਾਂ ਨੂੰ ਰੋਜ਼ਗਾਰ ਹੈ।
ਮੁਹੱਲਾ ਕਲੀਨਿਕ ਬਣਾਤੇ ਜੀ, ਮੁਹੱਲਾ ਕਲੀਨਿਕ।
ਮੁਹੱਲਾ ਕਲੀਨਿਕ ਤੁਸੀਂ ਦਿੱਲੀ ਜਾ ਲਓ, ਇੱਥੇ ਚੱਲ ਲਓ, ਇਹਨਾਂ ਨੇ ਤਾਂ ਉਹਦਾ ਹੀ ਨਾਂ ਦੇਤਾ, ਪੇਂਟ ਕਰਾਤਾ, ਨਾਂ ਲਿਖਤਾ ਮੁਹੱਲਾ ਕਲੀਨਿਕ। ਦਿੱਲੀ ਅਸਲੀ ਮੁਹੱਲਾ ਕਲੀਨਿਕ ਪੰਜ ਐਮਬੀਬੀਐਸ ਡਾਕਟਰ ਬੈਠੇ ਆ, ਪੰਜ ਰੁਪਏ ਦੀ ਰਸੀਦ ਕੱਟਦੇ ਆ, ਤੁਸੀਂ ਸਾਰੀ ਦਵਾਈਆਂ ਫ੍ਰੀ ਆ। ਦਿੱਲੀ ਨੂੰ ਦਿੱਲੀ ਮਾਡਲ ਦੇਖ ਕੇ ਤਾਂ ਅਸੀਂ ਪੰਜਾਬ 'ਚ ਸਪੋਰਟ ਕਰੀ ਸੀ, ਪਰ ਜਿਹੜੇ ਇਹਨਾਂ ਦੇ ਹਾਲਾਤ ਦੇਖ ਕੇ ਇਹਨਾਂ ਦੇ ਮੰਤਰੀ ਕਹਿੰਦੇ ਆ, ਜਿਹੜੇ ਇਹਨਾਂ ਦੇ ਮੰਤਰੀ ਆ, ਮੈਂ ਤੁਹਾਨੂੰ ਮੈਂ ਬਿਜਲੀ ਮੰਤਰੀ ਦੇ ਦੇਣਾ, ਉਹ ਕਹਿੰਦਾ ਜੀ ਰਜਿਸਟਰੀਆਂ ਕਰਾਣੇ ਤੋਂ ਬਾਅਦ ਆਹ ਮਤਲਬ ਨਹੀਂ ਹੈ ਕਿ ਮੈਂ ਤੁਹਾਡੇ ਬਿਜਲੀ ਦੇ ਕਨੈਕਸ਼ਨ ਲਵਾਉਂਦਾ ਪਏ। ਫਿਰ ਤੁਸੀਂ ਰਜਿਸਟਰੀਆਂ ਦੇ ਸਟਾਂਪ ਡਿਊਟੀ ਕਿਉਂ ਇਕੱਠੇ ਕਰਦੇ, ਈਡੀਸੀ ਆਈਡੀਸੀ ਕਿਉਂ ਡਿਵੈਲਪਰਾਂ ਦੇ ਥਰੂ ਲੈਂਦੇ ਆ ਜੇ ਤੁਸੀਂ ਬਿਜਲੀ ਦੇ ਕਨੈਕਸ਼ਨ ਨਹੀਂ ਦੇਣੇ, ਰੋਡਾਂ ਨਹੀਂ ਦੇਣੀਆਂ? ਮੈਂ ਮੋਹਾਲੀ 'ਚ ਇਹਨਾਂ ਨੂੰ ਚੈਲੰਜ ਕਰਦਾ, ਮੋਹਾਲੀ ਸਰਵੇ ਕਰ ਲੈਣ, ਨਾ ਰੋਡਾਂ ਚੱਜ ਦੀਆਂ ਜਿਹੜੇ ਪ੍ਰਾਈਵੇਟ ਸੈਕਟਰ, ਨਾ ਰੋਡਾਂ, ਨਾ ਸਟਰੀਟ ਲਾਈਟਾਂ, ਨਾ ਸੀਵਰ, ਨਾ ਬਿਜਲੀ, ਨਾ ਪਾਣੀ ਦੀ। ਇਹਨਾਂ ਨੂੰ ਪੁੱਛੋ, ਤਿੰਨ ਦਰਿਆਵਾਂ ਦੀ ਧਰਤੀ ਪੰਜਾਬ, ਤਿੰਨ ਦਰਿਆਵਾਂ ਦੀ ਧਰਤੀ ਪੰਜਾਬ, ਪੰਜਾਬ 'ਚ ਪੁੱਛੋ ਕਿੰਨੇ ਕਿੰਨੀ ਜਗ੍ਹਾ ਡਰਿੰਕਿੰਗ ਵਾਟਰ ਦਿੰਦੇ ਆ, ਕਿੱਥੇ ਆ? ਪੰਜਾਬ ਦੀ ਦੁਨੀਆ ਤਾਂ ਕੈਂਸਰਾਂ ਨਾਲ ਮਰਦੀ ਪਈ ਆ, ਉਹ ਕਿਉਂ ਨਹੀਂ ਪਾਣੀ ਪੀਣੇ ਵਾਲਾ ਨਹਿਰੀ ਪਾਣੀ ਵੀ ਦਿੰਦੇ, ਕਿਉਂ ਨਹੀਂ ਦਿੰਦੇ? ਤੇ ਹੈਗਾ ਇਹਨਾਂ ਕੋਲ ਡੇਟਾ? ਇਹਨਾਂ ਕੋਲ ਤਾਂ ਹਰ ਪਾਰਟੀ ਕੋਲ ਆਹੀ ਆ। ਉਹ ਨਾ ਕਰਤਾ ਉਹਨੇ, ਤੁਸੀਂ ਕਿਆ ਕਰਿਆ?
ਉਹ ਕਹਿੰਦੇ ਜੀ ਜਿਹੜਾ ਤਿੰਨ ਸਾਲਾਂ 'ਚ ਹੋਇਆ ਸੱਤਰ ਸਾਲਾਂ 'ਚ ਨਹੀਂ ਹੋਇਆ। ਭਗਵੰਤ ਮਾਨ
ਨਹੀਂ ਨਾ ਦੱਸ ਦੇਣ ਤਾਂ ਦੱਸਣ ਕਿਆ ਹੋਇਆ। ਮੈਂ ਇਹਨਾਂ ਦੇ ਕਈ ਗਰੁੱਪਾਂ 'ਚ ਆ ਜੀ, ਸਾਰਿਆਂ ਨੂੰ WhatsApp message ਮੇਰੇ ਕੋਲ ਪ੍ਰੂਫ ਦੇਖ ਲਓ, ਮੈਂ ਇਹਨਾਂ ਨੂੰ ਬਥੇਰਾ ਬੋਲਦਾ, ਨਹੀਂ ਬੋਲ ਕਰਦੇ। ਜਿਹੜੇ ਐਮਪੀ ਕੰਗ ਸਾਹਿਬ ਆ, ਉਹਨਾਂ ਨੂੰ ਹਫਤੇ ਮੈਂ ਪਹਿਲਾਂ ਇੱਕ ਡਿਮਾਂਡ ਰੱਖੀ ਸੀ ਛੋਟੇ ਜਿਹੇ ਬਿਜਲੀ ਦੀ, ਮੈਂ ਕਿਹਾ ਨਹੀਂ ਆ ਤਾਂ ਫਿਰ ਦੇਖੋ ਤੁਸੀਂ ਸਾਡੇ ਹੱਦ ਹੋ ਗਈ ਆ। ਉਹ ਕਹਿੰਦੇ ਉਹਨਾਂ ਫੋਨ ਚੱਕਣੇ ਬੰਦ ਕਰ ਦਿੰਦੇ ਆ। ਆ ਕੋਈ ਤੁਹਾਨੂੰ ਫੈਸਿਲਿਟੀ ਦੇਣ ਨੂੰ ਤਿਆਰ ਨਹੀਂ ਆ। ਤਾਂ ਦੇਖਦੇ ਆ ਕਿ ਲੁੱਟੀਏ ਕਿੰਨਾ, ਅੱਜ ਲੁੱਟਣਾ ਕਿੰਨਾ, ਜਿਹੜੇ ਸਰਕਾਰੀ ਤੰਤਰ ਦੇ ਥਰੂ ਪੈਸਾ ਚੱਲ ਰਿਹਾ ਕਿੰਨਾ ਲੁੱਟਣਾ ਸੀ ਡੇਲੀ। ਅਸੀਂ ਆ ਮੱਥਾ ਗੁਰਦੁਆਰੇ 'ਚ ਮੈਂ ਤਾਂ ਪਿੱਛੇ ਜਿਹੇ ਅਪੀਲ ਕਰੀ ਕਿ ਗੁਰਦੁਆਰੇ ਮੰਦਰਾਂ ਦੀ ਜਿਹੜੀ ਗੋਲਕਾਂ ਆ, ਮਸੀਤਾਂ ਚਰਚਾਂ ਦੀਆਂ, ਉਹ 'ਚੋਂ ਵੀ ਪੰਜਾਹ ਪਰਸੈਂਟ ਪੈਸਾ ਇਹਨਾਂ ਦੇ ਘਰ ਪਹੁੰਚਾਇਆ ਜਾਏ। ਗੋਲਕਾ ਚੱਪੇ ਚੱਪੇ ਚੌਂਕਾਂ 'ਤੇ ਡੋਨੇਸ਼ਨ ਬਾਕਸ ਰੱਖੇ ਜਾਏ, ਉਹਦੇ ਬਾਅਦ ਇਕੱਠਾ ਕਰਕੇ ਇਹਨਾਂ ਦੇ ਘਰਾਂ ਦੇ ਦਿੱਤੇ ਕਿ ਕਿੰਨੇ ਤੁਹਾਡੀ ਹਵਸ ਪੂਰੀ ਹੋਊਗੀ। ਜਿਹੜਾ ਤੁਹਾਡਾ ਗੁਰੂ ਆਪਣੇ ਚਾਰ ਬੱਚੇ ਵਾਰ ਗਿਆ, ਸਰਵੰਸ਼ ਵਾਰ ਗਿਆ, ਉਹ ਧਰਤੀ ਤੇ ਹੋਦਾ ਕਿਆ ਪਿਆ? ਤੁਸੀਂ ਹੈ ਤਾਂ ਆਪਣੇ ਉਸੇ ਕੌਮ ਦੇ ਫਾਲੋਅਰ ਹੈ ਤਾਂ ਸਾਡੇ ਭਰਾ ਹੀ ਆ ਤੁਸੀਂ, ਤੁਸੀਂ ਕਿਹੜਾ ਅਲੱਗ ਧਰਤੀ ਤੇ ਆਏ ਆ? ਹੋਰ ਵੀ ਦੁਨੀਆ ਹੈ, ਸੈਂਟਰ ਪੈਰਾਮਿਲਟਰੀ ਫੋਰਸ 'ਚ ਦੁਨੀਆ ਕੰਮ ਕਰਦੀ ਆ, ਆਰਮੀ 'ਚ, ਉਹਨਾਂ ਦੇ ਤਾਂ ਨਹੀਂ ਸਲਤਨਤ ਬਣਦੀ, ਤੁਹਾਡੀ ਕਿੱਥੋਂ ਬਣ ਰਹੀ ਆ? ਕਿ ਮਤਲਬ ਤੁਸੀਂ ਆਪਣਿਆਂ ਨੂੰ ਲੁੱਟਣੇ ਤਾਂ ਨਹੀਂ ਬਣਦੀ ਆ।
ਕੋਈ ਜਵਾਬਦੇਹ ਨਹੀਂ। ਜਦ ਤੱਕ ਪੰਜਾਬ ਦੇ ਵਿੱਚ ਗੌਰਮੈਂਟ ਇੰਪਲਾਈ ਪਬਲਿਕ ਦੇ ਪ੍ਰਤੀ ਜਵਾਬਦੇਹ ਨਹੀਂ ਹੁੰਦੇ, ਪਬਲਿਕ ਸਰਵੈਂਟ ਨਹੀਂ ਬਣਦਾ, ਕਿਉਂਕਿ ਉਹਨਾਂ ਦੀ ਇਹਨਾਂ ਨੂੰ ਟੈਕਸਾਂ ਚੋਂ ਹੀ ਪੈਸਾ ਮਿਲਦਾ, ਜਦ ਤੱਕ ਪੰਜਾਬ ਨਹੀਂ ਸੁਧਰ ਸਕਦਾ, ਨਹੀਂ ਸੁਧਰ ਸਕਦਾ। ਬਾਕੀ ਅਸੀਂ ਇਸੀ ਕਰਕੇ ਮੈਂ ਆਪ ਪਾਰਟਿਸਿਪੇਟ ਕਰਿਆ ਐਤਕੀ ਐਮਪੀ ਇਲੈਕਸ਼ਨ ਸ਼੍ਰੀ ਅਨੰਦਪੁਰ ਸਾਹਿਬ ਤੋਂ। ਮੇਰੀ ਡਿਮਾਂਡ ਆਈ ਸੀ, ਅਠੱਤਰ ਸਾਲ ਹੋ ਗਏ, ਕਿਉਂ ਨਹੀਂ ਹਰ ਪੰਜਾਬ ਦੇ ਜ਼ਿਲ੍ਹੇ ਜਦ ਤੱਕ ਕੋਈ ਪ੍ਰੋਪਰ ਇੰਡਸਟਰੀ ਬਣੀ, ਕਿਉਂ ਨਹੀਂ ਪੀਜੀਆਈ ਵਰਗੇ ਹਸਪਤਾਲ ਬਣੇ, ਕਿਉਂ ਨਹੀਂ ਯੂਨੀਵਰਸਿਟੀਆਂ ਬਣੀ, ਕਿਉਂ ਨਹੀਂ ਡਬਲ ਰੋਡ ਬਣੇ, ਕਿਉਂ ਨਹੀਂ ਡਰਿੰਕਿੰਗ ਵਾਟਰ ਰਿਵਰ ਦਾ ਦਿੱਤਾ ਗਿਆ? ਕਿਉਂ ਹੈ ਜਵਾਬ ਇਹਨਾਂ ਕੋਲ? ਸਾਡੇ ਨਿਆਣੇ ਭਗਵੰਤ ਮਾਨ ਸਾਹਿਬ ਨੇ ਇੰਨੀ ਨੌਕਰੀ ਦੇਤੀ ਇਹਨਾਂ ਨੂੰ। ਮੈਂ ਕਹਿੰਦਾ ਕਿ ਜਾ ਕੇ ਦਿੱਲੀ ਏਅਰਪੋਰਟ ਤੇ ਚੱਲ ਜਾਓ, ਡੇਲੀ ਜਹਾਜ਼ ਉਨੇ ਤੋਂ ਉੱਡ ਜਾਂਦੇ ਆ। ਜੇ ਉਹਨਾਂ ਨੇ ਵਾਪਸ ਨਹੀਂ ਆਣਾ, ਕਿਉਂਕਿ ਤੁਸੀਂ ਸੌਫਟ ਨਾ ਸੇਫਟੀ ਦੇ ਰਹੇ ਨਾ ਸਿਕਿਉਰਿਟੀ ਦੇ ਰਹੇ ਨਾ ਜੌਬ ਗਰੰਟੀ ਦੇ ਰਹੇ ਨਾ ਮੈਡੀਕਲ ਫੈਸਿਲਿਟੀ ਦੇ ਰਿਹਾ, ਦੇ ਕੇ ਰਹੇ ਆ ਤੁਸੀਂ। ਤੁਹਾਡੇ ਕਿਉਂ ਬੱਚੇ ਪੰਜਾਬ ਉੱਜੜਦਾ ਪਿਆ ਲਗਾਤਾਰ? ਇਹਨਾਂ ਨੇ ਮੋਹਾਲੀ ਤੋਂ ਲੈ ਕੇ ਜੀਰਕਪੁਰ ਤੋਂ ਲੈ ਕੇ ਕੁਰਾਲੀ ਤੱਕ ਬੰਜਰ ਕਰਤੀਆਂ ਧਰਤੀਆਂ। ਉਹ ਅੱਜ ਅਨਾਜ ਕਿੱਥੋਂ ਆਣਾ? ਕਿਸਾਨਾਂ ਨੂੰ ਅੱਜ ਜੁੱਤੀਆਂ ਮਾਰੀ ਜਾਂਦੇ ਜਿਨ੍ਹਾਂ ਨੇ ਅਨਾਜ ਦੇਣਾ, ਜਿਨ੍ਹਾਂ ਦੇ ਮੰਡੀਆਂ 'ਚ ਇੰਨੀਆਂ ਇੰਨੀਆਂ ਥੱਬੀਆਂ ਅੱਜ ਧਨੀਏ ਦੀਆਂ ਮਿਲਦੀਆਂ, ਦਸ ਡੰਡੀਆਂ ਮਿਲਦੀਆਂ ਸੀ ਛੇ ਮਹੀਨੇ ਪਹਿਲਾਂ, ਚਾਰ ਸੌ ਰੁਪਏ ਲਸਣ। ਉਹ ਫਿਰ ਪੰਜਾਬ ਦੀ ਪਬਲਿਕ ਵੀ ਸਮਝ ਲੈ, ਫਿਰ ਚਾਰ ਸੌ ਰੁਪਏ ਕਿੱਲੋ 'ਚ ਪੂਰੀ ਜ਼ਿੰਦਗੀ ਲੈਣੇ ਤਿਆਰ ਹੋ ਜਾਣ, ਕਿਉਂਕਿ ਬੜੇ ਘਰਾਨਿਆਂ ਨੇ ਜਿੱਦਣ ਕੈਪਚਰ ਕਰ ਲਿਆ ਸਿਸਟਮ, ਉਹਨਾਂ ਨੇ ਫਿਰ ਆਪਣੇ ਸਟੋਰ ਹੈ ਤੋਂ ਉਹੀ ਰੇਟ ਦੇਣੇ ਆ।
ਇਹ ਕਹਿੰਦੇ ਜੀ ਕਿਸਾਨਾਂ ਕਰਕੇ ਬਹੁਤ ਨੁਕਸਾਨ ਹੋ ਰਿਹਾ ਸੀ ਪੰਜਾਬ ਦਾ, ਸ਼ਾਇਦ ਹੁਣ ਕੋਈ ਮਸਲਾ ਹੱਲ ਹੋ ਜੇ, ਹੁਣ ਤਰੱਕੀ ਕਰ ਜੇ ਪੰਜਾਬ, ਧਰਨਾ ਚੱਕਦਾ ਜੀ ਇਹਨਾਂ ਨੂੰ।
ਨਹੀਂ, ਇਹਨਾਂ ਨੂੰ ਕਹਿ ਦੋ ਇਹਨਾਂ ਕੋਲ ਕਿਹੜੀ ਪਾਲਿਸੀ ਹੈ? ਫਿਰ ਆਹ ਧਰਨਿਆਂ ਜਾ ਕੇ ਬੈਠ ਕੇ ਕਰਦੇ ਗਿਆ ਸੀ ਦੋ ਹਜ਼ਾਰ ਅਠਾਰਾਂ ਉੱਨੀ ਤਾਂ ਵੀ ਬੈਠੇ ਸਾਰੀਆਂ, ਸਾਰਿਆਂ ਦੀ ਫੋਟੋ ਵਾਇਰਲ ਹੋ ਰਹੀਆਂ। ਫਿਰ ਆਹ ਕਿਆ ਕਰਦੇ ਸੀ? ਜੇ ਉਹਨਾਂ ਨੇ ਕਰਨਾ ਸੀ, ਉਹਨਾਂ ਨੂੰ ਧਰਨਿਆਂ 'ਚ ਕਿਉਂ ਆਉਣਾ ਪਿਆ? ਤੁਹਾਡਾ ਜੇ ਐਕਸ਼ਨ ਬੈਠਾ ਤਰਨਜੀਤ ਸਿੰਘ, ਬਾਬਾ ਸਿੰਘ ਮੋਹਾਲੀ ਦੇ ਵਿੱਚ, ਉਹਨਾਂ ਨੇ ਦੁਖੀ ਕਰੀ ਪਈ ਹੈ ਦੁਨੀਆ ਨੂੰ, ਕਨੈਕਸ਼ਨ ਹੀ ਦੇ ਕੇ ਰਾਜੀ। ਜੇ ਕੋਈ ਲੋਕ ਲੋਅਰ ਕੋਰਟਾਂ ਜਾਂਦੇ, ਉਹਨਾਂ ਜਾ ਕੇ ਹਾਈ ਕੋਰਟਾਂ ਸਟੇ ਲੈਂਦੇ ਆ। ਉਹ ਆਪਣੇ ਨਵੇਂ ਨਵੇਂ ਕਾਨੂੰਨ ਆ ਕਿ ਜਿੱਥੇ ਪਬਲਿਕ ਨੂੰ ਫੈਸਿਲਿਟੀ ਦੇਣੀ ਆ। ਚਾਹੇ ਤੁਸੀਂ ਤਹਿਸੀਲ 'ਚ ਜਾ ਕੇ ਫ੍ਰੀ 'ਚ ਰਜਿਸਟਰੀਆਂ ਕਰਾ ਕੇ ਦੇਖ ਲਓ, ਚਾਹੇ ਤੁਸੀਂ ਐਮਸੀ ਚੱਲ ਜਾਓ ਨਕਸ਼ਾ ਪਾਸ ਕਰਾ। ਹਾਲਾਤ ਮਾੜੇ ਤੋਂ ਮਾੜੇ ਹੋ ਰਹੇ ਆ ਕਿ ਪਬਲਿਕ ਮੈਂ ਕਹਿੰਦਾ ਸਰਵਾਈਵ ਕਿੱਦਾਂ ਕਰ ਰਹੀ ਪੰਜਾਬ, ਜਿਹੜੀ ਡੇਲੀ ਲੁੱਟ ਹੋ ਰਹੀ ਆ।